ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਪਹਿਲਾਂ ਤਾਂ ਵੀਰੇ ਅੱਜ ਆਪਾਂ ਗੱਲ ਕਰਨ ਲੱਗੇ ਹਾਂ ਜਿਹੜਾ ਤੁਹਾਡਾ ਜਿਹੜੇ ਦੋ ਸੌ ਪਚਾਨਵੇਂ ਬਟਾ ਉੱਨੀ ਵਾਲੇ ਜਿੰਨੇ A L M ਸੀਗੇ, ਜਿਨ੍ਹਾਂ ਦਾ ਡਿਸੀਜਨ ਕੋਰਟ ਦੇ ਡਿਸੀਜਨ ਤੋਂ ਹੋਣ ਤੋਂ ਬਾਅਦ, ਮਤਲਬ ਜਿਨ੍ਹਾਂ ਨੂੰ ਪਿਛਲੇ ਸਾਲ ਦੇ ਵਿੱਚ ਏਰੀਅਰ ਮਿਲਿਆ ਕੋਰਟ ਦੇ ਡਿਸੀਜਨ ਹੋਣ ਤੋਂ ਬਾਅਦ, ਚਾਹੇ ਉਹ ਐਕਸਪੀਰੀਅੰਸਡ ਸੀ ਚਾਹੇ ਉਹ ਅਨਐਕਸਪੀਰੀਅੰਸਡ ਸੀ, ਤਾਂ ਜਿਹੜਾ ਉਹਨਾਂ ਨੂੰ ਏਰੀਅਰ ਮਿਲਿਆ ਹੈ ਉਹ ਤੋਂ ਕੋਰਟ ਕੇਸ ਦੇ ਫੈਸਲੇ ਤੋਂ ਬਾਅਦ, ਤਾਂ ਉਹਦੇ ਚੋਂ ਕੁਛ ਡਿਪਾਰਟਮੈਂਟ ਨੇ ਟੈਕਸ ਕੱਟਿਆ ਸੀ ਕਿਉਂਕਿ ਉਹ ਏਰੀਅਰ ਦੀ ਅਦਾਇਗੀ ਹੋਏਗੀ ਹੋਈ ਸੀ ਜਦੋਂ ਤੁਹਾਨੂੰ, ਤਾਂ ਉਹ ਅਮਾਊਂਟ ਜ਼ਿਆਦਾ ਸੀ। ਲੇਕਿਨ ਉਹਦੇ 'ਚ ਜਿਹੜੀ ਟੈਕਸ ਦੀ ਜਿਹੜਾ ਕਈਆਂ ਦਾ ਹੋ ਸਕਦਾ ਟੈਕਸ ਨਾ ਵੀ ਕੱਟਿਆ ਗਿਆ ਹੋਵੇ, ਪਰ ਉਹ ਜਦੋਂ ਰਿਟਰਨ ਫਾਈਲ ਕਰਨਗੇ ਤਾਂ ਉਹ ਟੈਕਸ ਉਹ 'ਚ ਸਟੈਂਡ ਕਰੂਗਾ, ਬਣੂਗਾ ਉੱਥੇ, ਤਾਂ ਉਹਨੂੰ ਆਪਾਂ ਨੂੰ ਨਿਲ ਕਰਨਾ ਪਊਗਾ ਤੇ ਜਿਨ੍ਹਾਂ ਦਾ ਬਣਿਆ ਹੋਇਆ, ਜਿਨ੍ਹਾਂ ਦਾ ਮਤਲਬ ਕੱਟਿਆ ਹੋਇਆ, ਉਹ ਉਹਨਾਂ ਦਾ ਵਾਪਸ ਆ ਜਾਊਗਾ, ਉਹ ਉਹਨਾਂ ਦਾ ਰਿਫੰਡ ਹੋ ਜਾਏਗਾ। ਆਪਾਂ ਉਹਦੇ ਬਾਰੇ ਗੱਲ ਕਰਨ ਲੱਗੇ ਹਾਂ। ਤਾਂ ਉਹਦੇ ਲਈ ਜਿਹੜੀਆਂ ਆਪਾਂ ਨੂੰ ਜਿਹੜੀ ਆਪਾਂ ਨੂੰ ਬੇਸਿਕ ਡਿਟੇਲ ਜਿਹੜੀਆਂ ਕੁਛ ਚਾਹੀਦੀਆਂ ਨੇ, ਤਾਂ ਉਹਦੇ ਲਈ ਇੱਕ ਥੋੜ੍ਹੀ ਜਿਹੀ ਚੀਜ਼ ਇਹ ਹੈ ਵੀ ਆਪਾਂ ਜਦੋਂ P S P C L ਦੀ ਸਾਈਟ 'ਤੇ ਜਾਂਦੇ ਹਾਂ ਤਾਂ ਜਿੱਥੋਂ ਤੁਸੀਂ salary slip ਖੋਲ੍ਹਦੇ ਹੋ ਤਾਂ ਉੱਥੇ ਤੁਸੀਂ ਆ ਲੌਗਇਨ ਪੇਜ 'ਤੇ ਇੱਥੇ ਜਾਂਦੇ ਹੋ ਐਚ ਆਰ ਪੋਰਟਲ 'ਤੇ, ਤਾਂ ਜਦੋਂ ਆ ਪੇਜ ਖੁੱਲ੍ਹਦਾ ਇੱਥੇ ਤੁਸੀਂ ਆਪਣਾ I D password ਭਰ ਕੇ ਲੌਗਇਨ ਕਰ ਲੈਂਦੇ ਹੋ, ਤਾਂ ਤੁਹਾਡਾ ਉਹ ਜਿਹੜੀ ਪੇ ਸਲਿੱਪ ਤੁਹਾਡੀ ਨਿਕਲਦੀ ਹੈ ਜਿੱਥੋਂ, ਤਾਂ ਇਹੀ ਸੇਮ ਤੁਸੀਂ ਕਰਨਾ। ਤਾਂ ਸਿਕਿਉਰਿਟੀ ਪਰਪਸ ਲਈ ਮੈਂ ਕਿਸੇ ਦਾ ਵੀ ਭਰ ਨਹੀਂ ਰਿਹਾ, ਪਰ ਮੈਂ ਇੱਕ ਲੌਗਇਨ ਕੀਤਾ ਹੋਇਆ, ਮੈਂ ਉੱਪਰ ਉੱਥੋਂ ਦੇਖਦੇ ਹਾਂ। ਜਦੋਂ ਤੁਸੀਂ ਲੌਗਇਨ ਕਰ ਲਓਗੇ ਤਾਂ ਇਹ ਪੇਜ ਖੁੱਲ੍ਹਦਾ। ਉਹ ਤੋਂ ਬਾਅਦ ਤੁਸੀਂ ਇੱਥੋਂ ਨਾ ਇਹਦੀ ਸੈਲਰੀ 'ਤੇ ਜਾਣਾ ਤੇ ਇੱਥੋਂ ਨਾ ਆਹ ਚੌਵੀ ਪੱਚੀ ਵਾਲੀ ਪੂਰੀ ਫਾਈਲ ਡਾਊਨਲੋਡ ਕਰਨੀ ਹੈ। ਜਦੋਂ ਤੁਸੀਂ ਇਹਨੂੰ ਓਕੇ ਕਰ ਦੋਗੇ ਤਾਂ ਡਾਊਨਲੋਡ ਹੋ ਜੂਗੀ ਔਰ ਤੁਸੀਂ ਮੈਨੂੰ ਇਹ ਭੇਜਣੀ ਹੈ। ਇਹ ਤੁਸੀਂ ਮੈਨੂੰ ਭੇਜਣੀ ਹੈ ਅਪ੍ਰੈਲ ਸੌਰੀ ਫਰਵਰੀ ਖਤਮ ਹੋਣ ਤੋਂ ਬਾਅਦ, ਮਤਲਬ ਮਾਰਚ ਵਿੱਚ ਭੇਜਣੀ ਹੈ, ਕਿਉਂਕਿ ਇਹਦੇ 'ਚ ਫਰਵਰੀ ਦੀ ਤਨਖਾਹ ਹਲੇ ਪਊਗੀ ਤੁਹਾਡੀ, ਤਾਂ ਜਦੋਂ ਤਨਖਾਹ ਪੈ ਜਾਊਗੀ ਤਾਂ ਤੁਸੀਂ ਉਦੋਂ ਮੈਨੂੰ ਇਹ ਫਾਈਲ ਡਾਊਨਲੋਡ ਕਰਕੇ ਭੇਜ ਦੇਣੀ ਹੈ। ਉਹਦੇ ਮੁਤਾਬਕ ਮੈਂ ਤੁਹਾਡੀ ਜਿਹੜੀ ਰਜਿਸਟ੍ਰੇਸ਼ਨ ਹੈ ਪੀ ਇਨਕਮ ਟੈਕਸ ਦੀ ਸਾਈਟ 'ਤੇ ਔਰ ਜਿਹੜੀਆਂ ਬੇਸਿਕ ਕੈਲਕੂਲੇਸ਼ਨਸ ਨੇ ਤਾਂ ਜੋ ਮੈਂ ਕਰ ਸਕੂੰਗਾ, ਤਾਂ ਤਾਂ ਜੋ ਜਦੋਂ ਆਪਾਂ ਰਿਟਰਨ ਫਾਈਲ ਕਰਨੀ ਆ ਉਦੋਂ ਇੱਕਦਮ ਕੰਮ ਜਦੋਂ ਮਤਲਬ ਇਕੱਠਾ ਨਾ ਹੋਵੇ ਔਰ ਆਪਾਂ ਲੇਟ ਨਾ ਹੋਈਏ। ਤਾਂ ਜਦੋਂ ਰਿਟਰਨ ਇਹ ਤੁਹਾਡੀ ਹੋਊਗੀ ਬੇਸਿਕਲੀ ਫਾਈਲ ਮਈ ਜਾਂ ਜੂਨ 'ਚ ਜਾ ਕੇ, ਲੇਕਿਨ ਜਿਹੜਾ ਬੇਸਿਕ ਕੰਮ ਹੈ ਜੇ ਮੈਨੂੰ ਤੁਸੀਂ ਕੁਛ ਚੀਜ਼ਾਂ ਪਹਿਲਾਂ ਦੇ ਦੋਗੇ ਤਾਂ ਜਿਹੜੀਆਂ ਤੁਹਾਡਾ ਬੇਸਿਕ ਕੰਮ ਆ ਉਹ ਪਹਿਲਾਂ ਹੋ ਜਾਏਗਾ, ਤਾਂ ਜੋ ਆਪਾਂ ਨੂੰ ਉਦੋਂ ਮੌਕੇ 'ਤੇ ਸਾਰਾ ਕੰਮ ਇਕੱਠਾ ਨਾ ਹੋਵੇ ਤੇ ਕੁਛ ਕੁਛ ਕੰਮ ਨਾਲ ਨਾਲ ਸਾਰਿਆਂ ਦਾ ਹੁੰਦਾ ਰਹੇ। ਤਾਂ ਉਹਦੇ ਲਈ ਹੁਣ ਆਪਾਂ ਮੈਂ ਤੁਹਾਨੂੰ ਪਹਿਲਾਂ ਦਿਖਾ ਰਿਹਾ ਵੀ ਜਿਵੇਂ ਤੁਹਾਨੂੰ ਧਿਆਨ ਹੋਊਗਾ ਦੋ ਹਜ਼ਾਰ ਇੱਕੀ ਦੇ ਵਿੱਚ ਜਾਂ ਬਾਈ 'ਚ ਵੀ ਕੁਛ EMPLOYEES ਨੂੰ ਜਿਹੜਾ ਪੇ ਬੈਂਡ ਦਾ ਏਰੀਅਰ ਮਿਲਿਆ ਸੀ, ਉਦੋਂ ਵੀ ਉਹਨਾਂ ਦਾ ਟੈਕਸ ਕੱਟਿਆ ਗਿਆ ਸੀ। ਤਾਂ ਉਹਨਾਂ ਦੇ ਮੈਂ ਕੁਛ ਸੈਂਪਲ ਨੇ, ਜਿਵੇਂ ਹੁਣ ਇਹਨਾਂ ਦਾ ਸੀਗਾ ਜਿਵੇਂ ਅਠਵੰਜਾ ਹਜ਼ਾਰ ਛੇ ਸੌ ਟੈਕਸ ਕੱਟਿਆ ਗਿਆ ਸੀ, ਤਾਂ ਇਹਨਾਂ ਦਾ ਆਪਾਂ ਪੂਰੇ ਦਾ ਪੂਰਾ ਆਪਾਂ ਰਿਫੰਡ ਕਰਾਤਾ ਸੀ, ਹਨਾ। ਇਹਨਾਂ ਦਾ ਪੱਚੀ ਹਜ਼ਾਰ ਕੱਟਿਆ ਗਿਆ, ਆਪਾਂ ਪੂਰੇ ਦਾ ਪੂਰਾ ਪੱਚੀ ਹਜ਼ਾਰ ਕਰਾਇਆ। ਉੱਦਾਂ ਹੀ ਹੋਰ ਮੁਲਾ ਹੋਰ ਮੁਲਾਜ਼ਮ ਨੇ, ਜਿਵੇਂ ਇਹਨਾਂ ਦਾ ਇੱਕ ਲੱਖ ਸੱਤ ਹਜ਼ਾਰ ਕੱਟਿਆ ਗਿਆ ਸੀ, ਲੇਕਿਨ ਬਣਦਾ ਛਿਆਹਠ ਹਜ਼ਾਰ ਸੀ। ਜਿਵੇਂ ਕੁਛ ਕੁ ਟੈਕਸ ਉਹਨਾਂ ਦੀ ਇਨਕਮ ਮੁਤਾਬਕ ਬਣ ਗਈ ਹਨਾ, ਜਿਵੇਂ ਬਾਕੀ ਇਕਤਾਲੀ ਹਜ਼ਾਰ ਰੁਪਏ ਵਾਪਸ ਕਰਾਤਾ ਹਨਾ, ਇੱਦਾਂ ਹੀ ਸਾਰਿਆਂ ਦਾ ਏ। ਲੇਕਿਨ ਇਹ 'ਚ ਹੁਣ ਇਹ ਆ ਜਿਹੜਾ ਤੁਹਾਡਾ ਸਿਨੈਰੀਓ ਆ ਸਭ ਦਾ, ਉਹ ਲਗਭਗ ਆਹੀ ਸਿਨੈਰੀਓ ਹੈ ਵੀ ਜਿੰਨਾ ਕੱਟਿਆ ਸਾਰਾ ਹੀ ਵਾਪਸ ਹੋ ਜਾਣਾ, ਕਿਉਂਕਿ ਤੁਹਾਡੀ ਟੈਕਸ ਸਲੈਬ ਕਿਸੇ ਦੀ ਵੀ ਕੋਈ ਟੈਕਸ ਸਲੈਬ ਦੇ ਵਿੱਚ ਆ ਨਹੀਂ ਰਿਹਾ, ਤਾਂ ਤੁਹਾਨੂੰ ਸਾਰਾ ਹੀ ਟੈਕਸ ਜਿਹੜਾ ਤੁਹਾਡਾ ਸਾਰਾ ਕੱਟਿਆ ਹੋਇਆ ਜਿੰਨਾ ਵੀ ਆ ਉਹ ਤੁਹਾਡਾ ਵਾਪਸ ਆ ਜਾਣਾ। ਹੁਣ ਉਹ ਜਿਹੜੀ ਸੈਲਰੀ ਡਿਟੇਲ ਤੁਸੀਂ ਮੈਨੂੰ ਐਕਸਲ ਵਾਲੀ ਭੇਜਣੀ ਆ ਪੂਰੇ ਸਾਲ ਦੀ, ਉਹ ਤੋਂ ਇਲਾਵਾ ਵੀ ਮੈਨੂੰ ਜਿਹੜੀਆਂ ਤੁਹਾਡੀਆਂ ਕੁਛ ਚੀਜ਼ਾਂ ਚਾਹੀਦੀਆਂ, ਇੱਕ ਤਾਂ ਮੈਨੂੰ ਪੈਨ ਨੰਬਰ ਚਾਹੀਦਾ ਹੋਏਗਾ ਤੁਹਾਡਾ, ਤੇ ਇੱਕ ਡੇਟ ਆਫ ਬਰਥ ਚਾਹੀਦੀ ਹੋਏਗੀ, ਤੇ ਇੱਕ ਆਧਾਰ ਨੰਬਰ ਚਾਹੀਦਾ ਹੋਏਗਾ। ਚਾਹੇ ਤਾਂ ਤੁਸੀਂ ਮੈਨੂੰ ਆ ਪੈਨ ਕਾਰਡ ਔਰ ਆਧਾਰ ਕਾਰਡ ਦੀ ਵੀ ਫੋਟੋ ਭੇਜ ਸਕਦੇ ਹੋ ਤਾਂ ਵੀ ਕੋਈ ਇਸ਼ੂ ਨਹੀਂ, ਅਗਰ ਆ ਲਿਖ ਕੇ ਭੇਜ ਸਕਦੇ ਹੋ ਮੈਸੇਜ ਤੇ ਤਾਂ ਵੀ ਕੋਈ ਪ੍ਰੋਬਲਮ ਨਹੀਂ, ਜਿਵੇਂ ਤੁਹਾਨੂੰ ਠੀਕ ਲੱਗਦਾ ਹੋਇਆ ਉੱਦਾਂ ਤੁਸੀਂ ਕਰ ਸਕਦੇ ਹੋ।
ਤੇ ਇੱਕ ਬੈਂਕ ਅਕਾਊਂਟ ਨੰਬਰ ਚਾਹੀਦਾ ਹੋਏਗਾ I F S C code ਦੇ ਨਾਲ, ਜਿਹਦੇ 'ਚ ਤੁਸੀਂ ਪੈਸੇ ਆਪਣੇ ਜਿਹੜੇ ਰਿਫੰਡ ਆ, ਤੁਹਾਡਾ ਟੈਕਸ ਜਿਹੜਾ ਕੱਟਿਆ ਹੋਇਆ, ਜਿਹੜਾ ਤੁਸੀਂ ਵਾਪਸ ਲੈਣਾ। ਚਾਹੇ ਉਹ ਤੁਸੀਂ ਸੈਲਰੀ ਅਕਾਊਂਟ ਦੇ ਸਕਦੇ ਹੋ ਆਪਣਾ, ਕੋਈ ਵੀ ਦੇ ਸਕਦੇ ਹੋ, ਉਹ ਤੁਹਾਡੇ ਤੇ ਆ, ਜਿਹੜਾ ਮਰਜ਼ੀ ਤੁਸੀਂ ਦੇ ਸਕਦੇ ਹੋ। ਬਸ ਉਹ ਅਕਾਊਂਟ ਵੀ ਐਕਟਿਵ ਹੋਣਾ ਚਾਹੀਦਾ। ਇੱਕ ਉਹਦਾ I F S C code ਤੇ ਬੈਂਕ ਅਕਾਊਂਟ ਲਿਖ ਕੇ ਦੇ ਸਕਦੇ ਹੋ ਜਾਂ ਉਹਦੀ ਫੋਟੋ ਭੇਜ ਸਕਦੇ ਹੋ, ਤਾਂ ਵੀ ਕੋਈ ਦਿੱਕਤ ਨਹੀਂ। ਤੁਸੀਂ ਆਹ ਨੰਬਰ ਤੇ ਮੈਨੂੰ ਭੇਜ ਸਕਦੇ ਹੋ ਜਾਂ ਇਹਦੇ ਤੇ ਮੇਰੇ ਨਾਲ ਕਦੀ ਵੀ ਕੰਟੈਕਟ ਕਰ ਸਕਦੇ ਹੋ। ਤੁਹਾਨੂੰ ਕੋਈ ਵੀ ਡਾਊਟ ਹੋਵੇ ਕਿਸੇ ਵੀ ਟਾਈਮ ਤੇ, ਚਾਹੇ ਮੈਨੂੰ ਕਿਸੇ ਵੀ ਟਾਈਮ ਤੇ ਮੇਰੇ ਨਾਲ ਇੱਥੇ ਗੱਲ ਕਰ ਸਕਦੇ ਹੋ। ਮੈਂ ਵੈਸੇ ਅਮਲੋਹ ਰਹਿ ਰਿਹਾ, ਅਗਰ ਤੁਸੀਂ ਮਿਲਣਾ ਵੀ ਚਾਹੋ ਤਾਂ ਮੈਨੂੰ ਮਿਲ ਵੀ ਸਕਦੇ ਹੋ। ਜਾਂ ਤੁਹਾਡਾ ਕੋਈ ਗਰੁੱਪ ਹੈਗਾ, ਜਿੱਦਾਂ ਮੰਨ ਲਓ ਕੋਈ ਮੰਨ ਲਓ ਪਟਿਆਲੇ ਆ, ਤਾਂ ਪਟਿਆਲੇ 'ਚ ਜਿਵੇਂ ਤੁਸੀਂ ਅਗਰ ਵੀਹ ਪੱਚੀ ਤੀਹ ਜਿਹੜੇ ਤੁਹਾਡੇ ALMs ਨੇ ਉਹੀ ਗਰੁੱਪ ਦੇ, ਤਾਂ ਚਾਹੇ ਅਗਰ ਤੁਸੀਂ ਇਕੱਠੇ ਹੋ ਕੇ ਇਕੱਠੇ ਹੋ ਸਕਦੇ ਹੋ ਤਾਂ ਮੈਂ ਤੁਹਾਨੂੰ ਪਰਸਨਲੀ ਵੀ ਮਿਲਣ ਆ ਜਾਊਂਗਾ, ਤੁਹਾਨੂੰ ਸਾਰਾ ਕੁਝ ਸਮਝਾ ਵੀ ਦਊਂਗਾ ਔਰ ਆਪਾਂ ਕੰਮ ਵੀ ਦੇਖ ਲਾਂਗੇ ਵੀ ਕਿਵੇਂ ਹੋਣਾ ਤੁਹਾਡਾ। ਉਹ ਤੋਂ ਇਲਾਵਾ ਜਿਹੜਾ ਆਧਾਰ ਕਾਰਡ ਆ, ਮੈਨੂੰ ਉਹ ਆਧਾਰ ਕਾਰਡ ਦੇ ਵਿੱਚ ਇੱਕ ਤਾਂ ਤੁਹਾਡਾ ਜਦੋਂ ਤੁਸੀਂ ਆਪਾਂ ਰਿਟਰਨ ਵੈਲੀਡੇਟ ਕਰਨੀ ਹੈ, ਤਾਂ ਰਿਟਰਨ ਜਿਹੜਾ ਤੁਹਾਡਾ ਇੱਕ ਫਾਰਮ ਦਸ ਈ ਜਿਹੜਾ ਆਪਾਂ ਫਾਈਲ ਕਰਨਾ, ਉਹਦੇ ਲਈ ਆਪਾਂ ਨੂੰ ਮੋਬਾਈਲ ਨੰਬਰ ਰਜਿਸਟਰਡ ਹੋਣਾ ਉਹ 'ਚ ਜ਼ਰੂਰੀ ਆ। ਤਾਂ ਆਪ ਕੋਸ਼ਿਸ਼ ਕਰੋ ਵੀ ਉਹ ਨੰਬਰ ਰਜਿਸਟਰਡ ਜਿਹਦਾ ਨਹੀਂ ਹੋਇਆ ਹੋਇਆ, ਓਨੇ ਟਾਈਮ 'ਚੋਂ ਕਰਵਾ ਲਓ। ਉਹ ਹਫਤੇ ਦਸ ਦਿਨ ਦੇ ਵਿੱਚ ਰਿਕੁਐਸਟ ਪਵਾਉਂਗੇ ਆਧਾਰ ਸੈਂਟਰ ਤੋਂ, ਉੱਥੋਂ ਹੋ ਜਾਣਾ। ਆਪਾਂ ਨੂੰ ਇੱਕ ਆਧਾਰ ਉਹ ਨੰਬਰ ਜ਼ਰੂਰੀ ਹੈ। ਤੇ ਉਹ ਤੋਂ ਇਲਾਵਾ ਅਗਰ ਕਿਸੇ ਦਾ ਬਾਈ ਚਾਂਸ ਨਹੀਂ ਵੀ ਹੋਊਗਾ ਤਾਂ ਇੱਕ ਜਿਹੜਾ ਬੈਂਕ ਅਕਾਊਂਟ ਦੇ ਵਿੱਚ ਤੁਹਾਡਾ ਨੰਬਰ ਰਜਿਸਟਰਡ ਆ, ਉਹਦੇ ਨਾਲ ਵੀ ਆਪਣਾ ਕੰਮ ਜਿਹੜਾ ਉਹ ਸਰ ਸਕਦਾ, ਕਿਉਂਕਿ ਉਹ O T P ਉਹ ਬੈਂਕ ਅਕਾਊਂਟ ਵਾਲੇ ਨੰਬਰ ਤੇ ਵੀ ਆ ਸਕਦਾ। ਤਾਂ ਹੁਣ ਜਿੱਦਾਂ ਵੀ ਤੁਹਾਨੂੰ ਠੀਕ ਲੱਗੂਗਾ, ਚਾਹੇ ਤਾਂ ਤੁਸੀਂ ਆਹ WhatsApp ਕਰ ਦਿਓ ਮੈਨੂੰ ਫੋਟੋਜ਼, ਚਾਹੇ ਡਿਟੇਲਸ ਭੇਜ ਦਿਓ, ਜਿੱਦਾਂ ਤੁਹਾਨੂੰ ਠੀਕ ਲੱਗੂਗਾ। ਡਿਟੇਲਸ ਤੁਹਾਨੂੰ ਮੈਂ ਦਿਖਾਤੀ ਆ ਵੀ ਆਪਾਂ ਪਿੱਛੇ ਜਿਨ੍ਹਾਂ ਦੇ ਟੈਕਸ ਜਦੋਂ ਬਾਈ ਤੇਈ ਚ ਜਾਂ ਇੱਕੀ ਬਾਈ ਚ ਜਿਨ੍ਹਾਂ ਦਾ ਟੈਕਸ ਕੱਟਿਆ ਗਿਆ ਸੀ, ਆਪਾਂ ਉਹਨਾਂ ਦਾ ਵੀ ਰਿਫੰਡ ਕਰਾਇਆ ਹਨਾ। ਉਵੇਂ ਹੀ ਤੁਹਾਡਾ ਰਿਫੰਡ ਹੋ ਜਾਣਾ ਸਾਰਿਆਂ ਦਾ। ਰਿਟਰਨ ਤੁਹਾਡੀ ਫਾਈਲ ਹੋਏਗੀ ਮਈ 'ਚ ਤੇ ਰਿਫੰਡ ਤੁਹਾਡਾ ਅਗਸਤ ਜਾਂ ਸਤੰਬਰ ਤੱਕ ਆ ਪਾਏਗਾ, ਕਿਉਂਕਿ ਉਹਨੂੰ ਰਿਟਰਨ ਨੂੰ ਜਿਹੜਾ ਪ੍ਰੋਸੈਸ ਹੋਣ ਲਈ ਸਮਾਂ ਲੱਗੂਗਾ। ਧੰਨਵਾਦ ਵੀਰੇ, thank you ਸਾਰਿਆਂ ਨੂੰ।